ਦੇਖੋ ਮੈਂ ਬਾਰ-ਬਾਰ ਚਿੱਠੀਆਂ ਵੀ ਲਿਖੀਆਂ ਮੈਂ ਕਈ ਵਾਰ মিডিਆ ਰਾਹੀਂ ਵੀ ਟੈਲੀਫੋਨ ਰਾਹੀਂ ਵੀ ਕਾਰਪੋਰੇਸ਼ਨ ਦੇ ਅਫਸਰ ਸਮਾਨਾਂ ਨੂੰ آگਾਹ ਕਰਦਾ ਰਿਹਾ ਵੀ ਉਰੇ ਜੋ ਹਾਲਾਤ ਬਣੇ ਹੋਏ ਆ ਪਰ ਮੈਨੂੰ ਨਹੀਂ ਲੱਗਦਾ ਤੁਹਾਡੇ ਕੋਈ ਵੀ ਕਿਸੇ ਦੇ ਕੋਈ ਅਸਰ ਹੋਇਆ ਅੱਜ 2 ਸਾਲ ਧੋਤੇ ਹੋ ਗਏ ਤੁਹਾਡੇ ਸਮੇਂ ਨੂੰ ਸਾਲ ਧੋਤੇ ਹੋ ਗਏ ਇਲੈਕਸ਼ਨਾਂ ਨਹੀਂ ਗੀਆਂ ਨੂੰ ਕੋਰਪ ਆਪਣੀ ਕਾਰਪੋਰੇਸ਼ਨ ਦੀਆਂ ਹਰ ਜਗ੍ਹਾ 95 ਦੇ 95 ਵਾਰਡ ਖਾਲੀ ਪਏ ਆ ਕੋਈ ਕਿਤੇ ਕੰਮ ਨਹੀਂ ਹੋ ਰਿਹਾ ਨਾ ਕੋਈ ਉੱਥੇ ਸਫਾਈ ਹੋ ਰਹੀ ਹੈ ਕਿਸੇ ਵਾਰਡ ਚ ਨਾ ਕੋਈ ਉੱਥੇ ਸੀਵਰੇਜ ਦੀ ਪ੍ਰੋਬਲਮ ਹੱਲ ਕਰ ਰਿਹਾ ਨਾ ਕੋਈ ਲਾਈਟਾਂ ਦੀ ਪ੍ਰੋਬਲਮ ਕੋਈ ਹੱਲ ਕਰ ਰਿਹਾ ਜਾਂ ਜੇ ਛੋਟੀ ਤੇ ਛੋਟੀ ਕਿਸੇ ਨੇ ਮੋਹਰ ਲਗਾਉਣੀ ਹੈ ਉਹ ਕਾਉਂਸਲਰ ਹੈ ਨਹੀਂ ਜਿਹੜੇ ਬੰਦਿਆਂ ਨੂੰ ਤੁਸੀਂ ਕੋਈ ਆਪਣੇ ਅੰਗੋਂ ਮੋਰੀ ਬਣਾਇਆ ਉਹ ਬਿਲਕੁਲ ਅਣਜਾਣ ਬੰਦੇ ਆ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਜੋ ਹਾਲ ਇਸਵਰ ਉਹ ਯਾਏ ਲੁਧਿਆਣੇ ਦਾ ਮੈਂ ਸੋਚਿਆ ਨਹੀਂ ਸੀ ਕਦੇ ਹੋਊਗਾ ਇਹ ਤੇ ਉਸ ਤੋਂ ਬਾਅਦ ਇੱਕ ਆ ਮੈਂ 26 ਮਾਰਚ 2023 ਦੀ ਇਲੈਕਸ਼ਨ ਆ ਜਿਹੜੀ ਡਿਊ ਤੁਸੀਂ ਇਹਦਾਪ ਲੋਕੋ ਸੋਚ ਲਓ ਤੁਹਾਡਾ ਵੋਟ ਦਾ ਅਧਿਕਾਰ ਹੀ ਖੋਲਿਆ ਤੁਤੋਂ ਕੌਂਸਲਰਾਂ ਦਾ ਅਧਿਕਾਰ ਹੀ ਖੋਲਿਆ ਤੁਤੋਂ ਇੱਕ ਪੁਆਇੰਟ ਦੂਜਾ ਐਨ ਕੈਪ ਦੇ ਫੰਡ ਨੇ ਜਿਹੜੇ ਉਹ ਤਕਰੀਬਨ ਦੋ ਵਾਰ ਅਸੀਂ ਸਾਡੇ ਵੇਲੇ ਸਰਕਾਰ ਸੀ ਲੈ ਕੇ ਆਏ ਤੇ ਉਸ ਤੋਂ ਬਾਅਦ ਉਹ ਦੋਨੋਂ ਜਿਹੜਾ ਕਰੋੜਾਂ ਰੁਪਏ ਦਾ ਫੰਡ ਆ ਜਿਹੜਾ ਉਹਦੀ ਯੂਸੀ ਬਣਾ ਕੇ ਨਹੀਂ ਦਿੱਤੀ ਅੱਜ ਦੋ ਵਾਰ ਜਿਹੜਾ ਹੋਰ ਫੰਡ ਆ ਜਾਣਾ ਚਾਹੀਦਾ ਸੀ ਇਨਕੈਦਾਂ ਸੈਂਟਰ ਗਵਰਨਮੈਂਟ ਤੋਂ ਆਉਂਦਾ ਜਿਹੜਾ ਉਹ ਅੱਜ ਫੰਡ ਨਹੀਂ ਆਇਆ ਦੋ ਵਾਰ ਕਰੋੜਾਂ ਰੁਪਏ ਉਹ ਲੈਪਸ ਹੋ ਗਏ ਉਸ ਤੋਂ ਬਾਅਦ ਉਹਦੇ ਵਿੱਚ ਤਕਰੀਬਨ ਡੇਢ ਕਰੋੜ ਦੇ 1 ਕਰੋੜ 50 ਲੱਖ ਦੇ ਸਿਰਫ ਹਾਂ ਜਿਹੜੇ ਹਾਈਵੇ ਆ ਵੱਡੀਆਂ ਸੜਕਾਂ ਉੱਤੇ ਬੂਟੇ ਲਾਉਣੇ ਸੀ ਤੁਸੀਂ ਅੰਦਾਜ਼ਾ ਲਾਓ ਬਈ ਇੰਨੀ ਰਕਮ ਦੇ ਕਿੰਨੇ ਪੌਦੇ ਲੱਗਣੇ ਸੀ ਕੋਈ ਦੇਖਿਆ ਪੌਦਾ ਲੱਗਿਆ ਹੋਇਆ ਕੋਈ ਬੂਟਾ ਲੱਗਿਆ ਹੋਇਆ ਕਿਸੇ ਸੜਕ ਤੇ ਸਾਰੇ ਦਾ ਸਾਰਾ ਹਜਮ ਕਰ ਗਏ ਓਦੋਂ ਬਾਅਦ ਮੈਨੂੰ ਤਾਂ ਇਹ ਹੈਰਾਨਗੀ ਦੀ ਗੱਲ ਆ ਬਈ ਜਿਹੜਾ ਬੁੱਢਾ ਨਾਲ ਬੁੱਢਾ ਦਰਿਆ ਜਿਹਨੂੰ ਬਣਾਉਣ ਦੀ ਕੋਸ਼ਿਸ਼ ਅਸੀਂ 650 ਕਰੋੜ ਅਲੱਗ ਲਿਆਂਦਾ 14 ਕਰੋੜ ਦੀ ਫੈਂਸਿੰਗ ਉਹ ਫੈਂਸਿੰਗ 14 ਕਰੋੜ ਦੀ ਸਾਰੀ ਫੈਂਸਿੰਗ ਤੋੜਤੀ ਉਹਦੇ ਵਿੱਚ ਮੈਂ ਹੈਰਾਨ ਉਹ ਲੋਕਾਂ ਨੂੰ ਕਹਿ ਕੇ ਵੀ ਉੱਥੇ ਅਸੀਂ ਸੜਕ ਬਣਾਉਣੀ ਆ ਚੰਗੀ ਗੱਲ ਪਰ ਉਹਦੇ ਵਿੱਚ ਜਿਹੜਾ ਏ ਉਹ ਬੁੱਢਾ ਨਾਲਾ ਏ ਜਾਂ ਦਰਿਆ ਏ ਉਹਨੂੰ ਭਰੀ ਜਾਂਦੇ ਨੇ ਜਿੱਦਣ ਬਰਸਾਤਾਂ ਆ ਗਈਆਂ ਉੱਥੇ ਪਹਿਲਾਂ ਬਹੁਤ ਵੱਡਾ ਲੋਕਾਂ ਦੇ ਪਾਣੀ ਭਰਦਾ ਏ ਜਦੋਂ ਹੁਣ ਤੁਸੀਂ ਇਹਨੂੰ ਹੋਰ ਭਰ ਦੋਗੇ ਤੇ ਜਦੋਂ ਬਰਸਾਤਾਂ ਆ ਗਈਆਂ ਪਾਣੀ ਲੋਕਾਂ ਦੇ ਘਰਾਂ 'ਚ ਜਾਣਾ ਕਿੱਥੇ ਜਾਊਗਾ ਹੋਰ ਪਹਿਲੀ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਵੀ ਇਹ 14 ਕਰੋੜ ਦੇ ਜਿਹੜੇ ਅਫਸਰਾਂ ਨੇ ਇਹ ਜਾਲੀਆਂ ਤੋੜ ਕੇ ਸਿੱਟੀਆਂ ਏ ਉਹਦਾ ਪਰਚਾ ਦਰਜ ਹੋਣਾ ਚਾਹੀਦਾ ਐਫਆਈਆਰ ਦਰਜ ਹੋਣੀ ਚਾਹੀਦੀ ਆ ਤੁਹਾਡੇ ਤੇ ਹੁਣ ਇਹ ਐਂ ਜਿਹੜਾ ਤੁਸੀਂ ਬੱਸਾਂ ਦਾ ਸਿਟੀ ਬੱਸਾਂ ਦਾ ਹਾਲ ਕੀਤਾ ਹੋਇਆ ਉਹਦਾ 80 ਕਰੋੜ ਰੁਪਇਆ ਤੁਹਾਡੇ ਤੇ ਜੁਰਮਾਨਾ ਲੱਗ ਗਿਆ ਉਦੋਂ ਬਾਅਦ ਤੁਸੀਂ ਹਜੇ ਵੀ ਹੋਰ ਫੈਸਲਾ ਤੁਸੀਂ ਉਹਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ ਉਹ ਵੀ ਪਤਾ ਲੱਗਿਆ ਵੀ ਬੜੀ-ਬੜੀ ਦਖਲ ਅੰਦਾਜ਼ੀ ਆ ਪੋਲਿਟਿਕਲ ਲੋਕਾਂ ਦੀ ਤੁਸੀਂ ਲੋਕਾਂ ਬਾਰੇ ਸੋਚੋ ਐਮਐਲਏ ਬਾਰੇ ਨਾ ਸੋਚੋ ਇਹ ਹਟ ਜੋ ਠੱਗੀ ਦਾ ਸੌਦਾ ਕਰਨ ਅਸੀਂ ਅਗਲੇ ਹਫਤੇ ਬਹੁਤ ਵੱਡਾ ਧਰਨਾ ਹੈ ਜਿਹੜਾ ਉਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਰੱਖਾਂਗੇ ਕਾ ਇਹ ਉਹ ਸਾਨੂੰ ਕਾਰਪੋਰੇਸ਼ਨ ਦਫਤਰ ਤੇ ਜਾਣਾ ਪਵੇ ਤਾਲਾ ਲਾਉਣਾ ਪਵੇ ਚਾਹੇ ਸਾਨੂੰ ਐਮਐਲਏ ਸਬਾਨਾ ਦੇ ਘਰੇ ਬਹਿਣਾ ਪਵੇ ਆਪਣੀ ਪਾਰਟੀ ਨੂੰ ਹੁਕਮ ਕਰਨਾ ਪਵੇ ਬੇਨਤੀ ਕਰਨੀ ਪਵੇ ਤੁਸੀਂ ਇਹ ਸਿੱਧੇ ਨਹੀਂ ਹੋਣਾ ਅਸੀਂ ਬਹੁਤ ਸਮਾਂ ਦੇਤਾ ਸਾਰੇ ਅਕਾਲੀ ਦਲ ਭਾਜਪੀ ਦੀ ਸਰਕਾਰ ਬਲੇ ਅਸੀਂੋਂ ਸੀ ਜਦੋਂ ਧਰਨੇ ਲਾਉਂਦੇ ਸੀ ਮਜਾਰੇ ਲਾਉਂਦੇ ਸੀ ਪਰ ਹੁਣ ਤੁਹਾਨੂੰ ਬੜਾ ਸਮਾਂ ਦੇਤਾ ਸਾਰੀ ਪਾਰਟੀ ਨੇ ਫੈਸਲਾ ਕੀਤਾ ਵੀ ਇਹ ਐਜੀਟੇਸ਼ਨਲ ਮੂਵਮੈਂਟ ਤੇ ਆਉਣਾ ਪੈਣਾ ਤੇ ਉਹ ਸਾਰੀਆਂ ਚੀਜ਼ਾਂ ਜੋ ਤੁਸੀਂ ਵਾਅਦੇ ਕੀਤੇ ਸੀ ਜਦੋਂ ਬੈਠੇ ਕਹਤਾਂ ਜੀ ਐਨਓਸੀ ਦੀ ਲੋੜ ਨਹੀਂ ਲੋਕੀ ਵਿਚਾਰੇ ਅੱਗੇ ਆਪਣਾ ਉਹਨਾਂ ਨੇ ਸੋਚਿਆ ਸੱਚੀ ਗੱਲ ਆ ਬਤਨਿ ਉਹਦਾ ਕੋਈ ਥੱਲੇ ਕੁਛ ਨਹੀਂ ਅੱਜ ਤੱਕ ਲੋਕਾਂ ਨੇ ਸੋਚਿਆ ਕਿ ਤੇ 1000 ਰੁਪਇਆ ਖਾਤਿਆਂ ਚ ਪੈਣ ਲੱਗ ਜੂ ਕਿਸੇ ਉਹਦੀ ਕੋਈ ਗੱਲ ਨਹੀਂ ਐਮੀ ਤੋਰੀ ਜਾਂਦੇ ਉਹ ਕਦੇ ਤੁਹਾਡੇ ਕਣਕ ਪਹੁੰਚ ਜੂ ਰਾਸ਼ਨ ਪਹੁੰਚ ਜੂ ਆਟਾ ਪਹੁੰਚ ਜੂ ਸਭ ਝੂਠ ਦੇ ਬਲੰਦੇ ਉੱਥੇ ਤਾਂ ਤੁਸੀਂ ਜੇਲ੍ਹੋਂ ਜਾਨੋਂ ਬੈਠੇ ਹੋ ਤੁਹਾਨੂੰ ਆਪ ਨੂੰ ਨਹੀਂ ਪਤਾ ਕਿਹ ਜਰੀ ਬਕਸਾ ਤੇ ਇਸ ਕਰਕੇ ਇਹ ਬਹੁਤ ਵੱਡਾ ਐਜੀਟੇਸ਼ਨ ਆ ਜਿਹੜਾ ਉਹ ਅਗਲੇ ਹਫਤੇ ਆ ਜਿਹੜਾ ਉਹ ਹੋਊਗਾ ਤੇ ਸਾਰੇ ਜਿੰਨੇ ਵੀ ਲੋਕ ਨੇ ਇਸ ਅਸੀਂ ਤਰੀਕ ਦਵਾਂਗੇ ਇੱਕ ਦਿਨ ਦੇ ਦੋ ਦਿਨਾਂ ਦੇ ਅੰਦਰ ਆਪਣੀ ਆਪਣੀ ਤਿਆਰੀ ਕਰ ਲਓ ਜਿਹੜਾ ਵੀ ਬੰਦਾ ਤੰਗਾ ਜਿਹੜਾ ਵੀ ਬੰਦਾ ਛੋਟੀ ਤੋਂ ਛੋਟੀ ਗੱਲ 'ਚ ਕਾਰਪੋਰੇਸ਼ਨ ਤੋਂ ਤੰਗ ਉਹ ਉਹ ਦਿਨ ਸਾਡਾ ਸਾਥ ਦੇ ਵੀ ਆ ਕੇ ਇਹਨਾਂ ਨੂੰ ਪਤਾ ਲੱਗੇ ਇਹ ਕੀ ਕਰ ਰਹੇ ਆ ਫੋਰ ਜਿਹੜੀਆਂ ਸਾਰੀਆਂ ਗੱਲਾਂ ਨੇ ਕੀ ਕੀ ਕਾਗਜ਼ ਨੇ ਕੀ ਕੀ ਠੱਗੀਆਂ ਮਾਰੀਆਂ ਕੀ ਕੀ ਇਹਨਾਂ ਨੇ ਕੀਤਾ ਏ ਉਹ ਸਾਰਾ ਦਸਤਾਵੇਜ਼ ਤੁਹਾਨੂੰ ਉਹਦੋਂ ਲੈ ਕੇ ਆਵਾਂਗੇ ਇਸ ਕਰਕੇ ਬਹੁਤ ਚਿਰ ਹੋ ਗਿਆ ਬੜਾ ਟਾਈਮ ਦੇ ਤਾਂ ਸਭ ਤੋਂ ਜਮਹੂਰੀਅਤ ਡੈਮੋਕ੍ਰੇਸੀ ਚ ਲੋਕਤੰਤਰ ਚ ਕੀ ਹੁੰਦਾ ਏ ਥੱਲੇ ਥੱਲੇ ਇਹੀ ਸੀ ਵੀ ਸਭ ਤੋਂ ਥੱਲੇ ਕਾਉਂਸਲਰ ਤੇ ਸਰਪੰਚਾਂ ਨੂੰ ਤਾਕਤ ਦੋਨੋਂ ਇਲੈਕਸ਼ਨਾਂ ਜਿਹੜੀਆਂ ਅਜੇ ਤੱਕ ਕਰਾ ਨਹੀਂ ਸਕੇ ਇਸੇ ਤਰੀਕੇ ਨਾਲ ਪਿੰਡਾਂ ਚ ਪੈਸੇ ਰੋਕੇ ਆ ਉਹ ਪਿੰਡਾਂ ਚ ਵੀ ਅਸੀਂ ਸਾਰੇ ਸਰਪੰਚਾਂ ਦੀ ਲਿਸਟ ਮੰਗਾ ਲਈਆਂ ਵੀ ਕਿੰਨੇ ਕਿੰਨੇ ਲੱਖਾਂ ਰੁਪਈਆ ਹੈ ਜਿਹੜਾ ਪੰਚਾਇਤਾਂ ਕੋਲ ਪਿਆ ਉਹਨੂੰ ਖਰਚਣ ਨਹੀਂ ਦੇ ਰਹੇ ਪਰ ਪਹਿਲਾਂ ਵੰਡਾ ਹੈ ਜੀ ਐਜੀਟੇਸ਼ਨ ਹੈ ਜਿਹੜਾ ਉਹ ਲੁਧਿਆਣੇ ਚ ਕਾਰਪੋਰੇਸ਼ਨ ਚ ਹੋਏਗਾ ਕਾਰਪੋਰੇਸ਼ਨ ਦਫਤਰਾਂ ਚ ਹੋਏਗਾ ਐਮਐਲਏ ਦੇ ਘਰਾਂ ਚ ਹੋਏਗਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਤਰੀਕ ਦਿੱਤੀ ਜਾਊ ਸਾਰੇ ਤਿਆਰ ਹੋ ਜਾਓ ਇਸ ਕਰਕੇ ਬਹੁਤ ੱੱਕਾ ਜਿਹੜਾ ਕਰ ਲਿਆ ਇਹਨਾਂ ਨੇ ਉਹ ਚੱਲਣ ਨਹੀਂ ਦੇਣਾ ਧੰਨਵਾਦ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ